ਅਨੂ ਚੋਪੜਾ। ਇੱਕ ਖੌਫਨਾਕ ਵੀਡੀਓ ਸਾਹਮਣੇ ਆਈ ਹੈ ਜੋ ਤੁਹਾਡੇ ਹੋਸ਼ ਉਡਾ ਦੇਵੇਗੀ। ਜੀ ਹਾਂ, ਦੱਸ ਦਈਏ ਕਿ ਇੱਕ ਸੁਰੰਗ ਜੋ ਹੈ ਤਾਸ਼ ਦੇ ਪੱਤਿਆਂ ਵਾਂਗ ਢਹਿ ਜਾਂਦੀ ਹੈ ਤੇ ਕੋਲ ਖੜੇ ਮਜ਼ਦੂਰਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਤੇ ਦਰਅਸਲ ਇਹ ਵੀਡੀਓ ਜੋ ਹੈ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਥੇ ਜੋ ਹੈ ਅਚਾਨਕ ਹੀ ਅ, ਜਦੋਂ ਮਜ਼ਦੂਰ ਕੰਮ ਤੇ ਲੱਗੇ ਹੋਏ ਸੀਗੇ, ਨਿਰਮਾਣ ਅਧੀਨ ਇਹ ਅ, ਸੁਰੰਗ ਸੀਗੀ ਤੇ ਕੰਮ ਤੇ ਲੱਗੇ ਹੋਏ ਸੀ, ਲੇਕਿਨ ਅਚਾਨਕ ਹੀ ਇਹ ਬਿਲਡਿੰਗ ਜੋ ਹੈ, ਮਾਫ ਕਰਨਾ, ਇਹ ਜੋ ਟਨਲ ਹੈ, ਸੁਰੰਗ ਹੈ, ਇਹ ਤਾਸ਼ ਦੇ ਪੱਤਿਆਂ ਵਾਂਗ ਢਹਿ ਜਾਂਦੀ ਹੈ। ਤਾਂ ਲਗਾਤਾਰ ਹੀ ਮੰਡੀ ਦੇ ਵਿੱਚ ਦੱਸ ਦਈਏ ਕਿ ਅ, ਤਬਾਹੀ ਦਾ ਮੰਜ਼ਰ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਕਰਕੇ ਦੱਸ ਦਈਏ ਕਿ ਲੈਂਡਸਲਾਈਡ ਹੋ ਰਹੇ ਨੇ। ਤੇ ਇਸੇ ਵਿਚਕਾਰ ਇਹ ਵੀਡੀਓ ਜੋ ਹੈ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇਹ ਅ, ਸੁਰੰਗ ਜੋ ਕਿ ਨਿਰਮਾਣ ਅਧੀਨ ਸੀਗੀ, ਤਾਂ ਇਹ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਢਹਿ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਫੋਰ ਲੇਨ ਦੇ ਵਿੱਚ ਬਿਜਨੀ ਦੇ ਵਿੱਚ ਜੋ ਹੈ ਇਹ ਅ, ਸੁਰੰਗ ਬਣ ਰਹੀ ਸੀਗੀ ਤੇ ਇੱਥੇ ਕੰਮ ਚੱਲ ਰਿਹਾ ਸੀਗਾ, ਅ, ਮਜ਼ਦੂਰ ਇੱਥੇ ਜੋ ਹੈ ਕੰਮ ਕਰ ਰਹੇ ਸੀਗੇ ਕੋਲ ਹੀ, ਲੇਕਿਨ ਅਚਾਨਕ ਹੀ ਜੋ ਹੈ ਇਹ ਅ, ਟਨਲ ਸੁਰੰਗ ਜੋ ਹੈ ਢਹਿ ਜਾਂਦੀ ਹੈ। ਤਾਂ ਹਾਲਾਂਕਿ ਗਨੀਮਤ ਰਹੀ ਕਿ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇਹ ਵੱਡੀ ਲਾਪਰਵਾਹੀ ਜ਼ਰੂਰ ਸਾਹਮਣੇ ਆਈ ਹੈ। ਇੱਥੇ ਇਸ ਹਾਦਸੇ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿ ਇਸ ਦੇ ਪਿੱਛੇ ਸਰਕਾਰ ਜ਼ਿੰਮੇਵਾਰ ਹੈ ਜਾਂ ਫਿਰ ਕੰਟਰੈਕਟਰ ਜ਼ਿੰਮੇਦਾਰ ਹੈ? ਤਾਂ ਇਹ ਜੋ ਹੈ ਵੱਡੀ ਇੱਕ ਲਾਪਰਵਾਹੀ ਜ਼ਰੂਰ ਦੇਖਣ ਨੂੰ ਮਿਲੀ ਹੈ, ਕਿਉਂਕਿ ਅ, ਕੀ ਇੱਥੇ ਪਹਿਲਾਂ ਟੈਸਟ ਨਹੀਂ ਕੀਤੇ ਗਏ ਕਿ ਜਿਸ ਅ, ਪਹਾੜ ਦੇ ਉੱਤੇ, ਜਿਸ ਪਹਾੜ ਨੂੰ ਕੱਟ ਕੇ ਇਹ ਟਨਲ ਜਿਹੜੀ ਹੈ ਸੁਰੰਗ ਬਣਾਈ ਜਾ ਰਹੀ ਹੈ, ਤਾਂ ਉਸ ਤੇ ਪਹਿਲਾਂ ਅ, ਉਸ ਜ਼ਮੀਨ ਦਾ ਟੈਸਟ ਕੀਤਾ ਗਿਆ ਸੀ ਜਾਂ ਫਿਰ ਨਹੀਂ ਕੀਤਾ ਗਿਆ, ਜਾਂ ਇਸੇ ਤਰੀਕੇ ਦੇ ਨਾਲ ਅ, ਸੁਰੰਗ ਬਣਾਉਣੀ ਸ਼ੁਰੂ ਕਰ ਦਿੱਤੀ ਗਈ? ਕਿਉਂਕਿ ਜਦੋਂ ਅ, ਸੁਰੰਗ ਬਣਾਈ ਜਾਂਦੀ ਹੈ ਤਾਂ ਫਿਰ ਦੱਸਦੇ ਕਿ ਪਹਾੜ ਨੂੰ ਕੱਟਿਆ ਜਾਂਦਾ ਹੈ, ਅ, ਤਾਂ ਉਹ ਕਿਤੇ ਨਾ ਕਿਤੇ ਅ, ਦੱਸਦੇ ਕਿ ਕੁਦਰਤ ਨੂੰ ਨੁਕਸਾਨ ਜ਼ਰੂਰ ਪੁੱਜਦਾ ਹੀ ਹੈ। ਤਾਂ ਹਾਂ ਹੁਣ ਅ, ਦੱਸਦੇ ਕਿ ਤਬਾਹੀ ਦਾ ਮੰਜ਼ਰ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ ਤੇ ਅਚਾਨਕ ਹੀ ਇਹ ਅ, ਜਿਹੜੀ ਸੁਰੰਗ ਹੈ ਜੋ ਕਿ ਨਿਰਮਾਣ ਅਧੀਨ ਸੀਗੀ, ਫੋਰ ਲੇਨ ਮਾਰਗ ਦੇ ਵਿੱਚ ਦੱਸਦੇ ਕਿ ਇਹ ਅ, ਸੁਰੰਗ ਬਣਾਈ ਜਾ ਰਹੀ ਸੀਗੀ। ਤਾਂ ਇਹ ਵੀ ਜਾਣਕਾਰੀ ਹੈ ਕਿ ਸਾਢੇ ਤਿੰਨ ਕਿਲੋਮੀਟਰ ਲੰਬੀ ਇਹ ਸੁਰੰਗ ਬਣਨੀ ਸੀਗੀ, ਲੇਕਿਨ ਨਿਰਮਾਣ ਅਧੀਨ ਸੀਗੀ ਇਹ, ਤੇ ਉਸ ਤੋਂ ਪਹਿਲਾਂ ਹੀ ਇਹ ਜੋ ਹੈ ਵੱਡਾ ਹਾਦਸਾ ਉੱਥੇ ਵਾਪਰ ਗਿਆ। ਮੰਡੀ ਦੇ ਬਿਜਨੀ ਦੇ ਵਿੱਚ ਜੋ ਇਹ ਸੁਰੰਗ ਬਣ ਰਹੀ ਸੀ, ਲੇਕਿਨ ਅਚਾਨਕ ਹੀ ਉੱਥੇ ਜੋ ਹੈ ਇਹ ਸੁਰੰਗ ਢਹਿ ਜਾਂਦੀ ਹੈ, ਲੈਂਡਸਲਾਈਡ ਹੁੰਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਮੰਜ਼ਰ ਵੇਖੋ, ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਤਾਸ਼ ਦੇ ਪੱਤੇ ਜਿਵੇਂ ਢਹਿ ਜਾਂਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਇਹ ਸੁਰੰਗ ਵੀ ਢਹਿੰਦੀ ਹੋਈ ਨਜ਼ਰ ਆ ਰਹੀ ਹੈ। ਤੇ ਆਸ-ਪਾਸ ਜਿਹੜੇ ਲੋਕ ਉੱਥੇ ਮੌਜੂਦ ਸੀਗੇ, ਜਿਹੜੇ ਅਹ ਮਜ਼ਦੂਰ ਉੱਥੇ ਮੌਜੂਦ ਸੀਗੇ, ਹਾਲਾਂਕਿ ਗਨੀਮਤ ਰਹੀ ਕਿ ਕੋਈ ਮਜ਼ਦੂਰ ਜੋ ਹੈ ਇਸ ਸੁਰੰਗ ਦੇ ਅੰਦਰ ਨਹੀਂ ਸੀਗਾ, ਤੇ ਜੇਕਰ ਕੋਈ ਲੋਕ ਅੰਦਰ ਹੁੰਦੇ ਤਾਂ ਹੋ ਸਕਦਾ ਸੀ ਕਿ ਵੱਡਾ ਹਾਦਸਾ ਹੋ ਜਾਂਦਾ, ਵੱਡੀ ਅਨਹੋਣੀ ਜਿਹੜੀ ਹੈ ਵਾਪਰ ਸਕਦੀ ਸੀਗੀ। ਲੇਕਿਨ ਗਨੀਮਤ ਰਹੀ ਕਿ ਜਿਹੜੇ ਮਜ਼ਦੂਰ ਕੰਮ ਕਰ ਰਹੇ ਸੀ ਉਹ ਇਸ ਸੁਰੰਗ ਤੋਂ ਬਾਹਰ ਜੋ ਹੈ ਨੇੜੇ ਹੀ ਕੰਮ ਕਰ ਰਹੇ ਸੀਗੇ, ਤਾਂ ਉਹ ਜਿਵੇਂ ਹੀ ਇਹ ਸੁਰੰਗ ਢਹੀ ਤਾਂ ਉਹ ਫਿਰ ਜਿਹੜਾ ਦੌੜ ਗਏ ਉਥੋਂ ਦੀ, ਆਪਣੀ ਜਾਨ ਬਚਾ ਕੇ ਭੱਜੇ। ਤਾਂ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲਿਆ। ਤੇ ਤੁਸੀਂ ਵੇਖੋ ਕਿ ਇਸ ਤਰੀਕੇ ਦੇ ਨਾਲ ਪੂਰੀ ਹੀ ਜਿਹੜੀ ਸੁਰੰਗ ਹੈ ਉਹ ਢਹਿ ਚੁੱਕੀ ਹੈ। ਤਾਂ ਹਾਲਾਂਕਿ ਇਹ ਵੀ ਰਿਪੋਰਟਸ ਦੇ ਵਿੱਚ ਕਿਹਾ ਜਾ ਰਿਹਾ, ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਇਹ ਗੱਲ ਸਾਹਮਣੇ ਆਈ ਕਿ ਜੋ ਇਹ ਪ੍ਰੋਜੈਕਟ ਤਿਆਰ ਕੀਤਾ ਜਾ ਰਿਹਾ ਸੀ ਬਿਜਨੀ ਦੇ ਵਿੱਚ, ਜੋ ਇਹ ਸੁਰੰਗ ਬਣਾਈ ਜਾ ਰਹੀ ਸੀਗੀ, ਤਾਂ ਇਸ ਪ੍ਰੋਜੈਕਟ ਦੇ ਉੱਤੇ ਨੌਂ ਸੌ ਇਕਹੱਤਰ ਦਸ਼ਮਲਵ ਨੜਿੰਨਵੇਂ ਕਰੋੜ ਰੁਪਏ ਜੋ ਹੈ ਖਰਚ ਕੀਤੇ ਜਾ ਰਹੇ ਸੀਗੇ, ਕਿਉਂਕਿ ਇਹ ਜਿਹੜੀ ਸਰਵਿਸ ਲੇਨ ਬਣਨੀ ਸੀਗੀ, ਫੋਰ ਲੇਨ ਆਪਾਂ ਇਸ ਨੂੰ ਕਹੀਏ ਤਾਂ ਸਰਵਿਸ ਲੇਨ ਜਿਹੜੀ ਇਹ ਬਣਨੀ ਸੀਗੀ, ਇਹ ਮੰਡੀ ਸ਼ਹਿਰ, ਕੁੱਲੂ, ਧਰਮਸ਼ਾਲਾ, ਚੰਡੀਗੜ੍ਹ ਨੂੰ ਜੋੜਨਾ ਸੀਗਾ ਇਸਨੇ। ਤਾਂ ਕੁੱਲ ਪੰਜ ਦਸ਼ਮਲਵ ਤਿੰਨ ਸੌ ਸਤਵੰਜਾ ਕਿਲੋਮੀਟਰ ਲੰਬੇ ਪ੍ਰੋਜੈਕਟ ਤੇ ਜੋ ਹੈ ਇਹ ਨੌਂ ਸੌ ਇਕਹੱਤਰ ਕਰੋੜ ਰੁਪਇਆ ਖਰਚ ਕੀਤਾ ਜਾਣਾ ਸੀਗਾ। ਲੇਕਿਨ ਇੱਥੇ ਦੱਸੇ ਕਿ ਇਸ ਪ੍ਰੋਜੈਕਟ ਦੇ ਵਿੱਚ ਪਹਿਲਾਂ ਹੀ ਜਿਹੜਾ ਇਹ ਬਿਜਨੀ ਤੋਂ ਮੰਡੀ, ਦੱਸ ਦਈਏ ਕਿ ਫੋਰ ਲੇਨ ਦੇ ਵਿੱਚ ਇਹ ਜੋ ਟਨਲ ਬਣਾਈ ਗਈ, ਇਹ ਜੋ ਸੁਰੰਗ ਬਣੀ, ਤਾਂ ਉਹ ਨਿਰਮਾਣ ਅਧੀਨ ਜਦੋਂ ਸੀਗੀ ਉਸੇ ਵੇਲੇ ਵੱਡਾ ਹਾਦਸਾ ਉੱਥੇ ਵਾਪਰ ਗਿਆ। ਤਾਂ ਹਾਲਾਂਕਿ ਦੱਸੇ ਕਿ ਇਹ ਵੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਆ ਕਿ ਇਹ ਵੀਡੀਓ ਜੋ ਹੈ ਕੁਝ ਦਿਨ ਪੁਰਾਣੀ ਹੈ, ਲੇਕਿਨ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਲਗਾਤਾਰ ਲੋਕੀ ਇਸ ਤੇ ਸਵਾਲ ਪੁੱਛ ਰਹੇ ਨੇ ਕਿ ਇਸ ਦੀ ਲਾਪਰਵਾਹੀ ਜਿਹੜੀ ਹੋਈ ਹੈ ਇਹ ਜ਼ਿੰਮੇਵਾਰੀ ਕਿਸ ਦੀ ਹੈ, ਕਿਉਂਕਿ ਇੱਥੇ ਪਹਿਲਾਂ ਟੈਸਟ ਹੋਣੇ ਚਾਹੀਦੇ ਸੀਗੇ। ਤਾਂ ਲੋਕ ਇਸ ਨੂੰ ਲੈ ਕੇ ਵੀ ਸਵਾਲ ਪੁੱਛ ਰਹੇ ਨੇ ਕਿ ਇੱਥੇ ਕੀ ਟੈਸਟ ਨਹੀਂ ਹੋਏ, ਕੀ ਮਿੱਟੀ ਦੀ ਜਾਂਚ ਨਹੀਂ ਹੋਈ, ਕਿਉਂਕਿ ਮਿੱਟੀ ਜੇਕਰ ਕਿਤੇ ਢਿੱਲੀ ਹੁੰਦੀ ਹੈ ਤਾਂ ਫਿਰ ਉਹ ਲੈਂਡਸਲਾਈਡ ਦਾ ਕਾਰਨ ਜ਼ਿਆਦਾ ਬਣ ਜਾਂਦਾ ਹੈ। ਸੋ ਦੱਸੇ ਕਿ ਇੱਥੇ ਹੁਣ ਲੋਕ ਅਜਿਹੇ ਸਵਾਲ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਸਭ ਦੇ ਵਿਚਕਾਰ ਹੁਣ ਇਹ ਵੀਡੀਓ ਜਿਹੜੀ ਹੈ ਜੋ ਲੈਂਡਸਲਾਈਡ ਹੋਈ ਤਾਂ ਫਿਰ ਟਨਲ ਦਾ ਉੱਪਰੀ ਹਿੱਸਾ ਤਾਸ਼ ਦੇ ਪੱਤਿਆਂ ਵਾਂਗ ਢਹਿ ਜਾਂਦਾ ਹੈ ਤੇ ਇਹ ਵੀਡੀਓ ਜਿਹੜੀ ਹੈ ਉਹ ਅ, ਖੌਫਨਾਕ ਵੀਡੀਓ ਤੁਸੀਂ ਵੇਖੋ ਕਿ ਲੋਕ ਵੇਖ ਕੇ ਵੀ ਹੁਣ ਡਰ ਰਹੇ ਨੇ। ਤੇ ਅਨੂ ਚੋਪੜਾ, ਇੱਕ ਖੌਫਨਾਕ ਵੀਡੀਓ ਸਾਹਮਣੇ ਆਈ ਹੈ ਜੋ ਤੁਹਾਡੇ ਹੋਸ਼ ਉਡਾ ਦੇਵੇਗੀ। ਜੀ ਹਾਂ, ਦੱਸ ਦਈਏ ਕਿ ਇੱਕ ਸੁਰੰਗ ਜੋ ਹੈ ਤਾਸ਼ ਦੇ ਪੱਤਿਆਂ ਵਾਂਗ ਢਹਿ ਜਾਂਦੀ ਹੈ ਤੇ ਕੋਲ ਖੜੇ ਮਜ਼ਦੂਰਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਤੇ ਦਰਅਸਲ ਇਹ ਵੀਡੀਓ ਜੋ ਹੈ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਥੇ ਜੋ ਹੈ ਅਚਾਨਕ ਹੀ ਅ, ਜਦੋਂ ਮਜ਼ਦੂਰ ਕੰਮ ਤੇ ਲੱਗੇ ਹੋਏ ਸੀਗੇ, ਨਿਰਮਾਣ ਅਧੀਨ ਇਹ ਅ, ਸੁਰੰਗ ਸੀਗੀ ਤੇ ਕੰਮ ਤੇ ਲੱਗੇ ਹੋਏ ਸੀ, ਲੇਕਿਨ ਅਚਾਨਕ ਹੀ ਇਹ ਬਿਲਡਿੰਗ ਜੋ ਹੈ, ਮਾਫ ਕਰਨਾ, ਇਹ ਜੋ ਟਨਲ ਹੈ, ਸੁਰੰਗ ਹੈ, ਇਹ ਤਾਸ਼ ਦੇ ਪੱਤਿਆਂ ਵਾਂਗ ਢਹਿ ਜਾਂਦੀ ਹੈ। ਤਾਂ ਲਗਾਤਾਰ ਹੀ ਮੰਡੀ ਦੇ ਵਿੱਚ ਦੱਸ ਦਈਏ ਕਿ ਅ, ਤਬਾਹੀ ਦਾ ਮੰਜ਼ਰ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਕਰਕੇ ਦੱਸ ਦਈਏ ਕਿ ਲੈਂਡਸਲਾਈਡ ਹੋ ਰਹੇ ਨੇ। ਤੇ ਇਸੇ ਵਿਚਕਾਰ ਇਹ ਵੀਡੀਓ ਜੋ ਹੈ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇਹ ਅ, ਸੁਰੰਗ ਜੋ ਕਿ ਨਿਰਮਾਣ ਅਧੀਨ ਸੀਗੀ, ਤਾਂ ਇਹ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਢਹਿ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਫੋਰ ਲੇਨ ਦੇ ਵਿੱਚ ਬਿਜਨੀ ਦੇ ਵਿੱਚ ਜੋ ਇਹ ਅ, ਸੁਰੰਗ ਬਣ ਰਹੀ ਸੀਗੀ ਤੇ ਇੱਥੇ ਕੰਮ ਚੱਲ ਰਿਹਾ ਸੀਗਾ, ਅ, ਮਜ਼ਦੂਰ ਇੱਥੇ ਜੋ ਹੈ ਕੰਮ ਕਰ ਰਹੇ ਸੀਗੇ ਕੋਲ ਹੀ, ਲੇਕਿਨ ਅਚਾਨਕ ਹੀ ਜੋ ਹੈ ਇਹ ਅ, ਟਨਲ ਸੁਰੰਗ ਜੋ ਹੈ ਢਹਿ ਜਾਂਦੀ ਹੈ। ਤਾਂ ਹਾਲਾਂਕਿ ਗਨੀਮਤ ਰਹੀ ਕਿ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇਹ ਵੱਡੀ ਲਾਪਰਵਾਹੀ ਜ਼ਰੂਰ ਸਾਹਮਣੇ ਆਈ ਹੈ। ਇੱਥੇ ਇਸ ਹਾਦਸੇ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿ ਇਸ ਦੇ ਪਿੱਛੇ ਸਰਕਾਰ ਜ਼ਿੰਮੇਵਾਰ ਹੈ ਜਾਂ ਫਿਰ ਕੰਟਰੈਕਟਰ ਜ਼ਿੰਮੇਦਾਰ ਹੈ? ਤਾਂ ਇਹ ਜੋ ਹੈ ਵੱਡੀ ਇੱਕ ਲਾਪਰਵਾਹੀ ਜ਼ਰੂਰ ਦੇਖਣ ਨੂੰ ਮਿਲੀ ਹੈ, ਕਿਉਂਕਿ ਅ, ਕੀ ਇੱਥੇ ਪਹਿਲਾਂ ਟੈਸਟ ਨਹੀਂ ਕੀਤੇ ਗਏ ਕਿ ਜਿਸ ਅ, ਪਹਾੜ ਦੇ ਉੱਤੇ, ਜਿਸ ਪਹਾੜ ਨੂੰ ਕੱਟ ਕੇ ਇਹ ਟਨਲ ਜਿਹੜੀ ਹੈ ਸੁਰੰਗ ਬਣਾਈ ਜਾ ਰਹੀ ਹੈ, ਤਾਂ ਉਸ ਤੇ ਪਹਿਲਾਂ ਅ, ਉਸ ਜ਼ਮੀਨ ਦਾ ਟੈਸਟ ਕੀਤਾ ਗਿਆ ਸੀ ਜਾਂ ਫਿਰ ਨਹੀਂ ਕੀਤਾ ਗਿਆ, ਜਾਂ ਇਸੇ ਤਰੀਕੇ ਦੇ ਨਾਲ ਅ, ਸੁਰੰਗ ਬਣਾਉਣੀ ਸ਼ੁਰੂ ਕਰ ਦਿੱਤੀ ਗਈ? ਕਿਉਂਕਿ ਜਦੋਂ ਅ, ਸੁਰੰਗ ਬਣਾਈ ਜਾਂਦੀ ਹੈ ਤਾਂ ਫਿਰ ਦੱਸਦੇ ਕਿ ਪਹਾੜ ਨੂੰ ਕੱਟਿਆ ਜਾਂਦਾ ਹੈ, ਅ, ਤਾਂ ਉਹ ਕਿਤੇ ਨਾ ਕਿਤੇ ਅ, ਦੱਸਦੇ ਕਿ ਕੁਦਰਤ ਨੂੰ ਨੁਕਸਾਨ ਜ਼ਰੂਰ ਪੁੱਜਦਾ ਹੀ ਹੈ। ਤਾਂ ਹਾਂ ਹੁਣ ਅ, ਦੱਸਦੇ ਕਿ ਤਬਾਹੀ ਦਾ ਮੰਜ਼ਰ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ ਤੇ ਅਚਾਨਕ ਹੀ ਇਹ ਅ, ਜਿਹੜੀ ਸੁਰੰਗ ਹੈ ਜੋ ਕਿ ਨਿਰਮਾਣ ਅਧੀਨ ਸੀਗੀ, ਫੋਰ ਲੇਨ ਮਾਰਗ ਦੇ ਵਿੱਚ ਦੱਸਦੇ ਕਿ ਇਹ ਅ, ਸੁਰੰਗ ਬਣਾਈ ਜਾ ਰਹੀ ਸੀਗੀ। ਤਾਂ ਇਹ ਵੀ ਜਾਣਕਾਰੀ ਹੈ ਕਿ ਸਾਢੇ ਤਿੰਨ ਕਿਲੋਮੀਟਰ ਲੰਬੀ ਇਹ ਸੁਰੰਗ ਬਣਨੀ ਸੀਗੀ, ਲੇਕਿਨ ਨਿਰਮਾਣ ਅਧੀਨ ਸੀਗੀ ਇਹ, ਤੇ ਉਸ ਤੋਂ ਪਹਿਲਾਂ ਹੀ ਇਹ ਜੋ ਹੈ ਵੱਡਾ ਹਾਦਸਾ ਉੱਥੇ ਵਾਪਰ ਗਿਆ। ਮੰਡੀ ਦੇ ਬਿਜਨੀ ਦੇ ਵਿੱਚ ਜੋ ਇਹ ਸੁਰੰਗ ਬਣ ਰਹੀ ਸੀ, ਲੇਕਿਨ ਅਚਾਨਕ ਹੀ ਉੱਥੇ ਜੋ ਹੈ ਇਹ ਸੁਰੰਗ ਢਹਿ ਜਾਂਦੀ ਹੈ, ਲੈਂਡਸਲਾਈਡ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਮੰਜ਼ਰ ਵੇਖੋ, ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਤਾਸ਼ ਦੇ ਪੱਤੇ ਜਿਵੇਂ ਢਹਿ ਜਾਂਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਇਹ ਸੁਰੰਗ ਵੀ ਢਹਿੰਦੀ ਹੋਈ ਨਜ਼ਰ ਆ ਰਹੀ ਹੈ। ਤੇ ਆਸ-ਪਾਸ ਜਿਹੜੇ ਲੋਕ ਉੱਥੇ ਮੌਜੂਦ ਸੀਗੇ, ਜਿਹੜੇ ਅਹ ਮਜ਼ਦੂਰ ਉੱਥੇ ਮੌਜੂਦ ਸੀਗੇ, ਹਾਲਾਂਕਿ ਗਨੀਮਤ ਰਹੀ ਕਿ ਕੋਈ ਮਜ਼ਦੂਰ ਜੋ ਹੈ ਇਸ ਸੁਰੰਗ ਦੇ ਅੰਦਰ ਨਹੀਂ ਸੀਗਾ, ਤੇ ਜੇਕਰ ਕੋਈ ਲੋਕ ਅੰਦਰ ਹੁੰਦੇ ਤਾਂ ਹੋ ਸਕਦਾ ਸੀ ਕਿ ਵੱਡਾ ਹਾਦਸਾ ਹੋ ਜਾਂਦਾ, ਵੱਡੀ ਅਨਹੋਣੀ ਜਿਹੜੀ ਹੈ ਵਾਪਰ ਸਕਦੀ ਸੀਗੀ। ਲੇਕਿਨ ਗਨੀਮਤ ਰਹੀ ਕਿ ਜਿਹੜੇ ਮਜ਼ਦੂਰ ਕੰਮ ਕਰ ਰਹੇ ਸੀ ਉਹ ਇਸ ਸੁਰੰਗ ਤੋਂ ਬਾਹਰ ਜੋ ਹੈ ਨੇੜੇ ਹੀ ਕੰਮ ਕਰ ਰਹੇ ਸੀਗੇ, ਤਾਂ ਉਹ ਜਿਵੇਂ ਹੀ ਇਹ ਸੁਰੰਗ ਢਹੀ ਤਾਂ ਉਹ ਫਿਰ ਜਿਹੜਾ ਦੌੜ ਗਏ ਉਥੋਂ ਦੀ, ਆਪਣੀ ਜਾਨ ਬਚਾ ਕੇ ਭੱਜੇ। ਤਾਂ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲਿਆ। ਤੇ ਤੁਸੀਂ ਵੇਖੋ ਕਿ ਇਸ ਤਰੀਕੇ ਦੇ ਨਾਲ ਪੂਰੀ ਹੀ ਜਿਹੜੀ ਸੁਰੰਗ ਹੈ ਉਹ ਢਹਿ ਚੁੱਕੀ ਹੈ। ਤਾਂ ਹਾਲਾਂਕਿ ਇਹ ਵੀ ਰਿਪੋਰਟਸ ਦੇ ਵਿੱਚ ਕਿਹਾ ਜਾ ਰਿਹਾ, ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਇਹ ਗੱਲ ਸਾਹਮਣੇ ਆਈ ਕਿ ਜੋ ਇਹ ਪ੍ਰੋਜੈਕਟ ਤਿਆਰ ਕੀਤਾ ਜਾ ਰਿਹਾ ਸੀ ਬਿਜਨੀ ਦੇ ਵਿੱਚ, ਜੋ ਇਹ ਸੁਰੰਗ ਬਣਾਈ ਜਾ ਰਹੀ ਸੀਗੀ, ਤਾਂ ਇਸ ਪ੍ਰੋਜੈਕਟ ਦੇ ਉੱਤੇ ਨੌਂ ਸੌ ਇਕਹੱਤਰ ਦਸ਼ਮਲਵ ਨੜਿੰਨਵੇਂ ਕਰੋੜ ਰੁਪਏ ਜੋ ਹੈ ਖਰਚ ਕੀਤੇ ਜਾ ਰਹੇ ਸੀਗੇ, ਕਿਉਂਕਿ ਇਹ ਜਿਹੜੀ ਸਰਵਿਸ ਲੇਨ ਬਣਨੀ ਸੀਗੀ, ਫੋਰ ਲੇਨ ਆਪਾਂ ਇਸ ਨੂੰ ਕਹੀਏ ਤਾਂ ਸਰਵਿਸ ਲੇਨ ਜਿਹੜੀ ਇਹ ਬਣਨੀ ਸੀਗੀ, ਇਹ ਮੰਡੀ ਸ਼ਹਿਰ, ਕੁੱਲੂ, ਧਰਮਸ਼ਾਲਾ, ਚੰਡੀਗੜ੍ਹ ਨੂੰ ਜੋੜਨਾ ਸੀਗਾ ਇਸਨੇ। ਤਾਂ ਕੁੱਲ ਪੰਜ ਦਸ਼ਮਲਵ ਤਿੰਨ ਸੌ ਸਤਵੰਜਾ ਕਿਲੋਮੀਟਰ ਲੰਬੇ ਪ੍ਰੋਜੈਕਟ ਤੇ ਜੋ ਹੈ ਇਹ ਨੌਂ ਸੌ ਇਕਹੱਤਰ ਕਰੋੜ ਰੁਪਇਆ ਖਰਚ ਕੀਤਾ ਜਾਣਾ ਸੀਗਾ। ਲੇਕਿਨ ਇੱਥੇ ਦੱਸੇ ਕਿ ਇਸ ਪ੍ਰੋਜੈਕਟ ਦੇ ਵਿੱਚ ਪਹਿਲਾਂ ਹੀ ਜਿਹੜਾ ਇਹ ਬਿਜਨੀ ਤੋਂ ਮੰਡੀ, ਦੱਸ ਦਈਏ ਕਿ ਫੋਰ ਲੇਨ ਦੇ ਵਿੱਚ ਇਹ ਜੋ ਟਨਲ ਬਣਾਈ ਗਈ, ਇਹ ਜੋ ਸੁਰੰਗ ਬਣੀ, ਤਾਂ ਉਹ ਨਿਰਮਾਣ ਅਧੀਨ ਜਦੋਂ ਸੀਗੀ ਉਸੇ ਵੇਲੇ ਵੱਡਾ ਹਾਦਸਾ ਉੱਥੇ ਵਾਪਰ ਗਿਆ। ਤਾਂ ਹਾਲਾਂਕਿ ਦੱਸੇ ਕਿ ਇਹ ਵੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਆ ਕਿ ਇਹ ਵੀਡੀਓ ਜੋ ਹੈ ਕੁਝ ਦਿਨ ਪੁਰਾਣੀ ਹੈ, ਲੇਕਿਨ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਲਗਾਤਾਰ ਲੋਕੀ ਇਸ ਤੇ ਸਵਾਲ ਪੁੱਛ ਰਹੇ ਨੇ ਕਿ ਇਸ ਦੀ ਲਾਪਰਵਾਹੀ ਜਿਹੜੀ ਹੋਈ ਹੈ ਇਹ ਜ਼ਿੰਮੇਵਾਰੀ ਕਿਸ ਦੀ ਹੈ, ਕਿਉਂਕਿ ਇੱਥੇ ਪਹਿਲਾਂ ਟੈਸਟ ਹੋਣੇ ਚਾਹੀਦੇ ਸੀਗੇ। ਤਾਂ ਲੋਕ ਇਸ ਨੂੰ ਲੈ ਕੇ ਵੀ ਸਵਾਲ ਪੁੱਛ ਰਹੇ ਨੇ ਕਿ ਇੱਥੇ ਕੀ ਟੈਸਟ ਨਹੀਂ ਹੋਏ, ਕੀ ਮਿੱਟੀ ਦੀ ਜਾਂਚ ਨਹੀਂ ਹੋਈ, ਕਿਉਂਕਿ ਮਿੱਟੀ ਜੇਕਰ ਕਿਤੇ ਢਿੱਲੀ ਹੁੰਦੀ ਹੈ ਤਾਂ ਫਿਰ ਉਹ ਲੈਂਡਸਲਾਈਡ ਦਾ ਕਾਰਨ ਜ਼ਿਆਦਾ ਬਣ ਜਾਂਦਾ ਹੈ। ਸੋ ਦੱਸੇ ਕਿ ਇੱਥੇ ਹੁਣ ਲੋਕ ਅਜਿਹੇ ਸਵਾਲ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਸਭ ਦੇ ਵਿਚਕਾਰ ਹੁਣ ਇਹ ਵੀਡੀਓ ਜਿਹੜੀ ਹੈ ਜੋ ਲੈਂਡਸਲਾਈਡ ਹੋਈ ਤਾਂ ਫਿਰ ਅ, ਟਨਲ ਦਾ ਉੱਪਰੀ ਹਿੱਸਾ ਤਾਸ਼ ਦੇ ਪੱਤਿਆਂ ਵਾਂਗ ਢਹਿ ਜਾਂਦਾ ਹੈ ਤੇ ਇਹ ਵੀਡੀਓ ਜਿਹੜੀ ਹੈ ਉਹ ਅ, ਖੌਫਨਾਕ ਵੀਡੀਓ ਤੁਸੀਂ ਵੇਖੋ ਕਿ ਲੋਕ ਵੇਖ ਕੇ ਵੀ ਹੁਣ ਡਰ ਰਹੇ ਨੇ।